ਇੱਕ ਵਾਤਾਵਰਨ ਪੰਜਾਬ ਦੇ ਵਿੱਚ ਬਹੁਤ ਭੈ ਭੀਤ, ਦਹਿਸ਼ਤ ਦਾ ਮਾਹੌਲ ਬਣਿਆ। ਇਹ ਜਿਹੜਾ ਵਾਕਿਆਤ ਹੋਇਆ, ਇਹ ਸਾਡੀ ਪਾਰਟੀ ਦਾ ਕਿਸਾਨ ਜਿਹੜਾ ਸਾਡਾ ਵਿੰਗ ਆ ਕਾਂਗਰਸ ਪਾਰਟੀ ਦਾ, ਉਹਦਾ ਸਾਡਾ ਇੱਕ ਕਾਰਕੁਨ ਹੈ ਦਿਲਵਾਰ ਸਿੰਘ। ਪਿੰਡ ਇਹਨਾਂ ਦਾ ਹੈਗਾ ਰਾਮਾ, ਹਲਕਾ ਹੈਗਾ ਤਲਵੰਡੀ ਸਾਬੋ। ਅੱਜ ਮੇਰੇ ਨਾਲ ਜਿਹੜੇ ਤਲਵੰਡੀ ਸਾਬੋ ਤੋਂ ਸਾਡੇ ਲੜਦੇ ਨੇ ਚੋਣਾਂ, ਖੁਸ਼ਬਾਜ਼ ਸਿੰਘ ਜਟਾਨਾ, ਇਹ ਸਾਡੇ ਨਾਲ ਨੇ। ਇੱਧਰ ਖੱਬੇ ਪਾਸੇ ਮੇਰੇ ਮਹੰਤ ਸਾਹਿਬ ਖਨੌੜਾ ਸਾਹਿਬ, ਜਿਹੜੇ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਦੇ ਪ੍ਰਧਾਨ ਨੇ, ਤੇ ਨਾਲ ਹੋਰ ਬਹੁਤ ਸਤਿਕਾਰਯੋਗ ਆਗੂ ਨੇ ਪਟਿਆਲੇ ਜ਼ਿਲ੍ਹੇ ਦੇ, ਔਰ ਸਾਡੇ ਕਿਸਾਨ ਵਿੰਗ ਦੇ ਸਤਵਿੰਦਰ ਸਿੰਘ ਬਿੱਟੂ ਮੇਰੇ ਨਾਲ ਖੜੇ ਨੇ। ਅਸੀਂ ਮੈਂ ਉਹਨਾਂ ਨੂੰ ਮਿਲਿਆ ਆਣ ਕੇ ਪਹਿਲਾਂ ਇਮੀਡੀਏਟਲੀ ਜਿਹੜੀ ਉਹਨਾਂ ਦੀ ਵੀਡੀਓ ਆਈ ਸੀਗੀ, ਬਹੁਤ ਇੱਕ ਅ, ਡਰ ਪੈਦਾ ਕਰਨ ਵਾਲੀ ਸੀਗੀ ਕਿ ਕਿਵੇਂ ਉਹਦੀਆਂ ਲੱਤਾਂ ਤੋੜਤੀਆਂ, ਉਹਦੇ ਦੰਦ ਤੋੜਤੇ। ਤੋਂ ਪਰਸਨਲੀ ਮੈਂ ਇਨਸਾਨੀ ਨਾਤੇ ਔਰ ਪਾਰਟੀ ਨਾਤੇ ਮੈਂ ਅਸੀਂ ਉਹਨਾਂ ਨੂੰ ਮਿਲਣ ਆਏ ਆ, ਔਰ ਮੈਂ ਉਹਨਾਂ ਨੂੰ ਜਿਹੜੀ ਗੱਲ ਪੁੱਛੀ ਆ ਕਿ ਕਿਵੇਂ ਹੋਇਆ ਵਾਕਿਆ, ਤੇ ਉਹਨਾਂ ਨੇ ਕਿਹਾ ਕਿ ਅ, ਸ਼ਰਮਾ ਢਾਬਾ ਹੈ ਚੰਨੋ ਦੇ ਲਾਗੇ ਮੇਨ ਹਾਈਵੇ ਦੇ ਉੱਤੇ, ਉੱਥੇ ਤੜਕੇ ਤਕਰੀਬਨ ਚਾਰ ਕੁ ਵਜੇ ਦੇ ਕਰੀਬ ਲਗਭਗ ਪੰਦਰਾਂ ਬੰਦਿਆਂ ਨੇ ਇਹਦੇ ਤੇ ਹਮਲਾ ਕੀਤਾ। ਔਰ ਹਮਲੇ ਦਾ ਕਾਰਨ ਜਿਹੜਾ ਵਾ, ਇਹ ਕਾਫੀ ਦਿਲਵਾਰ ਸਿੰਘ ਸੋਸ਼ਲ ਮੀਡੀਆ ਤੇ ਫੁੱਲੀ ਐਕਟਿਵ ਆਦਮੀ ਆ। ਇਹਦਾ ਤੁਸੀਂ ਅਗਰ ਆਈਡੀ ਸਰਚ ਕਰੋਗੇ ਤਾਂ ਇਹ ਖਾਸ ਤੌਰ ਤੇ ਜਿਹੜਾ ਰਿਫਾਈਨਰੀ ਵਿੱਚ, ਬਠਿੰਡਾ ਆਇਲ ਰਿਫਾਈਨਰੀ ਵਿੱਚ ਗੁੰਡਾ ਟੈਕਸ ਦਾ ਸਿਸਟਮ ਚੱਲਦਾ, ਗੈਸ ਦੀ ਚੋਰੀ ਹੁੰਦੀ ਹੈ, ਇਹ ਉਹਨੂੰ ਹਾਈਲਾਈਟ ਕਰਦਾ ਸੀ। ਔਰ ਵਿਸ਼ੇਸ਼ ਤੌਰ ਤੇ ਬੀਬੀ ਬਲਜਿੰਦਰ ਕੌਰ, ਆਮ ਆਦਮੀ ਪਾਰਟੀ ਦੀ ਐਮਐਲਏ, ਔਰ ਉਹਨਾਂ ਦੇ ਜਿਹੜੇ ਸਪੋਰਟਰਸ ਔਰ ਉਹਨਾਂ ਦਾ ਜਿਹੜਾ ਪਰਿਵਾਰ ਆ, ਉਹਨਾਂ ਦੀਆਂ ਜਿਹੜੀਆਂ ਅਹ, ਜੋ ਜ਼ਿਆਦਤੀਆਂ ਤੇ ਧੱਕੇ ਸੀ, ਉਹਨਾਂ ਨੂੰ ਸੋਸ਼ਲ ਮੀਡੀਆ ਤੇ ਹਾਈਲਾਈਟ ਕਰਦਾ ਸੀ। ਤਾਂ ਮੈਂ ਸਮਝਦਾ ਵਾਂ ਕਿ ਉਹਨਾਂ ਨੇ ਮੌਕਾ ਦੇਖ ਕੇ ਤਲਵੰਡੀ ਸਾਬੋ ਤੋਂ ਬਾਹਰ ਪਟਿਆਲੇ ਅਹ, ਜਿਹੜਾ ਅਹ, ਸ਼ਰਮਾ ਢਾਬਾ, ਇਹਦੇ ਤੇ ਅਟੈਕ ਹੋਇਆ ਵਾ। ਔਰ ਇਹਨੇ ਪੁਲਿਸ ਸਟੇਟਮੈਂਟ ਜਿਹੜੀ ਆਪਣੀ ਦਿੱਤੀ ਆ, ਬਿਆਨ ਦਿੱਤੇ ਨੇ ਦਿਲਵਾਰ ਸਿੰਘ ਨੇ, ਉਹਦੇ ਚ ਲਗਭਗ ਅੱਠ ਨੌਂ ਵਿਅਕਤੀਆਂ ਦਾ ਨਾਮ ਲਿਖਾਇਆ, ਜਿਹਦੇ ਚ ਉਹਨੇ ਐਮਐਲਏ ਬਲਜਿੰਦਰ ਕੌਰ ਦਾ ਬਾਈ ਨੇਮ ਜ਼ਿਕਰ ਕੀਤਾ ਵਾ, ਉਸ ਦੇ ਪਿਤਾ ਦਰਸ਼ਨ ਸਿੰਘ ਦਾ ਜ਼ਿਕਰ ਕੀਤਾ ਵਾ, ਉਹਦੇ ਭਾਈ ਦਾ ਜ਼ਿਕਰ ਕੀਤਾ ਵਾ, ਔਰ ਸ਼ਾਇਦ ਇੱਕ ਕੌਰ ਸਿੰਘ ਜਿਹੜਾ ਰਾਮਾ ਮੰਡੀ, ਹਾਂ, ਕੌਰ ਸਿੰਘ ਜਿਹੜਾ ਰਾਮੇ ਦਾ ਨਗਰ ਕੌਂਸਲ ਦਾ ਪ੍ਰੈਜ਼ੀਡੈਂਟ ਰਿਹਾ ਸਾਬਕਾ, ਉਹਨਾਂ ਸਾਰਿਆਂ ਦਾ ਬਾਈ ਨੇਮ ਜ਼ਿਕਰ ਕੀਤਾ। ਲੇਕਿਨ ਹੁਣ ਮੈਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ, ਕੱਲ ਮੈਂ ਵੈਸੇ ਡੀਐਸਪੀ ਪਸਿਆਣਾ ਥਾਣੇ ਨਾਲ ਗੱਲ ਕੀਤੀ ਸੀ, ਸਬ ਡਿਵੀਜ਼ਨ ਨਾਲ, ਉਹਨਾਂ ਨੇ ਕਿਹਾ ਹਾਂਜੀ ਅਸੀਂ ਐਫ ਆਈ ਆਰ ਦਰਜ ਕੀਤੀ, ਕਿਉਂਕਿ police is very tight lipped, ਔਰ ਉਹਨਾਂ ਨੇ ਕਿਹਾ ਜੀ ਕਿ ਅਸੀਂ ਅ, ਅ, ਕਾਰਵਾਈ ਕਰ ਰਹੇ ਹਾਂ। ਪਰ ਅੱਜ ਤੀਸਰਾ ਦਿਨ ਹੋ ਗਿਆ। ਮੇਰੇ ਸੋਰਸਸ ਕਹਿੰਦੇ ਕਿ ਐਫ ਆਈ ਆਰ ਨੰਬਰ ਇੱਕ ਸੌ ਅਠਾਈ ਦਰਜ ਹੋਈ ਹੈ ਪਸਿਆਣਾ ਪੁਲਿਸ ਸਟੇਸ਼ਨ 'ਚ, ਲੇਕਿਨ ਹੈ ਅਨਆਇਡੈਂਟੀਫਾਈਡ ਵਿਅਕਤੀਆਂ ਦੇ ਖਿਲਾਫ। ਜੋ ਪੰਜਾਬ 'ਚ ਟ੍ਰੈਂਡ ਚੱਲਦਾ, ਮਤਲਬ ਕਿ ਜਿਹੜੇ ਵਰਦੀਧਾਰੀ ਵੀ ਆਣ ਕੇ ਬੰਦੇ ਮਾਰ ਦੇਣ, ਅ, ਝੂਠੇ ਪੁਲਿਸ ਐਨਕਾਊਂਟਰ ਕਰ ਦੇਣ। ਤੁਹਾਡੇ ਸ਼ਹਿਰ ਵਿੱਚ ਪਟਿਆਲੇ 'ਚ ਕਰਨਲ ਬਾਠ ਤੇ ਉਹਦੇ ਪੁੱਤਰ ਦੀ ਜਿਹੜੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਪੁਲਿਸ ਵਾਲਿਆਂ ਨੇ, ਇਹ ਘੱਟੋ ਘੱਟ ਪੰਦਰਾਂ ਵੀਹ ਦਿਨ ਅਣਪਛਾਤਿਆਂ 'ਚ ਹੀ ਚੱਲਿਆ। ਔਰ ਜੇ ਕਰਨਲ ਬਾਠ ਤੇ ਉਹਦਾ ਪਰਿਵਾਰ ਹਾਈ ਕੋਰਟ ਨਾ ਜਾਂਦਾ ਤੇ ਉੱਥੋਂ ਉਹਨਾਂ ਨੂੰ ਸੀਬੀਆਈ ਦੀ ਜਾਂਚ ਨਾ ਲੱਗਦੀ, ਤਾਂ ਪੰਜਾਬ ਪੁਲਿਸ ਨੇ ਕੋਈ ਕਸਰ ਨਹੀਂ ਛੱਡੀ ਸੀ ਕਿ ਇਸ ਮਸਲੇ ਨੂੰ ਦਬਾਇਆ ਜਾਵੇ। ਐਨ ਉਸੇ ਤਰਜ਼ ਤੇ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਜਾਂ ਆਮ ਆਦਮੀ ਪਾਰਟੀ ਦਾ ਕੋਈ ਇੰਪੋਰਟੈਂਟ ਆਦਮੀ ਕਿਸੇ ਅਹ, ਇਸ ਤਰ੍ਹਾਂ ਦਾ ਦੋਸ਼ੀ ਪਾਇਆ ਜਾਂਦਾ, ਸਾਰੀ ਸਰਕਾਰ ਭਗਵੰਤ ਮਾਨ ਦੀ ਜਿਹੜੀ ਆ ਔਰ ਸਮੇਤ ਪੁਲਿਸ ਉਹਨੂੰ ਫਿਰ ਬਚਾਉਣ ਤੇ ਆ ਜਾਂਦੀ ਆ। ਇਹ ਇਹ ਜਿਹੜਾ ਵਿਆਕ- ਇਹ ਵਾਕਿਆਤ ਹੋਇਆ, ਇਹ ਡਾਇਰੈਕਟਲੀ ਮਨੀਸ਼ ਸਿਸੋਡੀਆ ਦਾ ਭੜਕਾਊ ਬਿਆਨ ਜਿਹੜਾ ਦਿੱਤਾ ਗਿਆ ਅੱਜ ਤੋਂ ਤਿੰਨ ਦਿਨ ਪਹਿਲਾਂ, ਜਿਹੜਾ ਉਹਨਾਂ ਨੇ ਸਾਡੀਆਂ ਭੈਣਾਂ ਦਾ ਇਕੱਠ ਕੀਤਾ, ਪੰਜਾਬ ਦੀਆਂ ਔਰਤਾਂ ਦਾ, ਉਸ ਇਕੱਠ ਵਿੱਚ ਉਹਨੇ ਕਿਹਾ ਕਿ ਆਪਾਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹਰ ਹੀਲੇ ਜਿੱਤਣੀ ਆ। ਔਰ ਫਿਰ ਉਸਨੇ ਉਹਨੂੰ ਕੋਟ ਕੀਤਾ ਜਿਹੜਾ ਅ, ਚਨਕਿਆ ਨੀਤੀ, ਜਿਹੜੇ ਸਾਡੇ ਅਰਥ ਸ਼ਾਸਤਰਾਂ ਵਿੱਚ ਪੁਰਾਣੀ ਇੱਕ ਤਰੀਕੇਕਾਰ ਸੀ ਕਿ ਸੱਤਾ ਵਿੱਚ ਕਿਵੇਂ ਬਣੇ ਰਹਿਣਾ ਤੇ ਸੱਤਾ ਹਾਸਲ ਕਿਵੇਂ ਕਰਨੀ ਆ, ਸਾਮ, ਦਾਮ, ਦੰਡ, ਭੇਦ, ਕੋਈ ਕਸਰ ਨਹੀਂ ਛੱਡਣੀ, ਲੜਾਈ ਝਗੜਾ, ਕੁਐਸਚਨ ਆਨਸਰ। ਆਪਾਂ ਦੋ ਹਜ਼ਾਰ ਸਤਾਈ ਚ ਇਸ ਤਰ੍ਹਾਂ ਨਾਲ ਇਲੈਕਸ਼ਨ ਲੜਨੀ ਆ। ਔਰ ਫਿਰ ਔਰਤਾਂ ਤੋਂ ਤਾੜੀਆਂ ਮਰਵਾਈਆਂ। ਸਾਡਾ ਮੁੱਖ ਮੰਤਰੀ ਉੱਥੇ ਮੂਕ ਦਰਸ਼ਕ, ਬਲਕਿ ਥੋੜਾ ਜਿਹਾ ਅਹ, ਮੁਸਕਰਾ ਰਿਹਾ ਸੀ ਅੰਦਰ, ਔਰ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਉੱਥੇ ਇੱਕ ਮੂਰ ਦਰ ਮੂਕ ਦਰਸ਼ਕ ਅਮਨ ਅਰੋੜਾ ਬਣ ਕੇ ਬੈਠੇ ਰਹੇ ਨੇ। ਇਹ ਜਿਹੜਾ ਪੰਜਾਬ 'ਚ ਇੱਕ ਨਵਾਂ ਚੈਪਟਰ ਖੋਲਿਆ ਉਹਨਾਂ ਨੇ, ਇੱਕ ਬਦਮਾਸ਼ੀ ਦਾ, ਦਹਿਸ਼ਤ ਦਾ, ਗੁੰਡਾਗਰਦੀ, ਬੁਰਸ਼ਾਗਰਦੀ ਦਾ, ਇਹ ਉਹਨਾਂ ਦੀ ਮਾਨਸਿਕਤਾ ਦਾ ਮੁਜ਼ਾਹਰਾ ਹੋਇਆ ਵਾ। ਔਰ ਇਮੀਡੀਏਟਲੀ ਇਹਨਾਂ ਦੇ ਜਿਹੜੇ ਅਖੌਤੀ ਐਮਐਲਏ ਤੇ ਵਰਕਰਸ ਨੇ, ਉਹਨਾਂ ਨੇ ਪੈਂਦੇ ਸੱਟੇ ਦਿਲਵਾਰ ਸਿੰਘ ਦੇ ਉੱਤੇ ਐਡਾ ਵੱਡਾ ਜਾਨ ਜਾਨਲੇਵਾ ਹਮਲਾ ਕੀਤਾ। ਉਹਦੇ ਮਲਟੀਪਲ ਫ੍ਰੈਕਚਰਸ ਨੇ, ਲੱਤਾਂ ਟੁੱਟੀਆਂ ਪਈਆਂ ਨੇ, ਉਹਦਾ ਜਿਹੜਾ ਜਬਾੜਾ ਟੁੱਟਿਆ ਪਿਆ ਵਾ, ਉਹਦੇ ਸਰੀਰ ਤੇ ਹੋਰ ਕਿੰਨੀਆਂ, ਅਸੀਂ ਡਾਕਟਰਸ ਨੂੰ ਜਦੋਂ ਕੀਤਾ, ਅੱਜ ਤੀਸਰਾ ਦਿਨ ਆ, ਹਾਲੇ ਤੱਕ ਉਹਦਾ ਕੋਈ ਪੁਖਤਾ ਇਲਾਜ ਨਹੀਂ ਸ਼ੁਰੂ ਹੋਇਆ। ਜਦੋਂ ਮੈਂ ਰੈਜ਼ੀਡੈਂਟ ਡਾਕਟਰ ਨਾਲ ਗੱਲ ਕੀਤੀ, ਮੈਂ ਬਾਅਦ ਚ ਐਮਐਸ ਜਿਹੜੇ ਨੇ ਹਸਪੀਟਲ ਦੇ ਉਹਨਾਂ ਨੂੰ ਵੀ ਮਿਲਦਾ, ਲੇਕਿਨ ਜਦੋਂ ਉੱਥੇ ਪੁੱਛਿਆ, ਉਹ ਕਹਿੰਦੇ ਜੀ ਹਲੇ ਅਸੀਂ ਉਹਨਾਂ ਦਾ ਸਕੈਨ ਤੇ ਐਕਸ-ਰੇ ਦੀ ਰਿਪੋਰਟਸ ਅਵੇਟ ਕਰ ਰਹੇ ਹਾਂ। ਸੀ ਪੰਜਾਬ ਜਿਹੜਾ ਕਹਿੰਦੇ ਅਸੀਂ ਹੈਲਥ ਸਿਸਟਮ ਸਾਡਾ ਬਹੁਤ ਬਿਹਤਰੀਨ ਹੈ, ਰਜਿੰਦਰਾ ਹਸਪੀਟਲ ਇੱਕ ਪ੍ਰਾਈਮ ਹਸਪੀਟਲ ਇੰਸਟੀਟਿਊਸ਼ਨ ਹੈ, ਮੈਡੀਕਲ ਕਾਲਜ ਆ ਪੰਜਾਬ ਦਾ। ਇਸੇ ਹਸਪਤਾਲ ਵਿੱਚ ਆਪਾਂ ਪਹਿਲਾਂ ਵੀ ਦੇਖਿਆ ਕਿ ਲਾਈਟ ਜਾਂਦੀ ਰਹੀ, ਬੱਚਿਆਂ ਦੀ ਡਿਲੀਵਰੀ ਹੁੰਦੀ ਰਹੀ, ਲੋਕੀ ਹਨੇਰੇ 'ਚ ਤੁਰੇ ਫਿਰਦੇ ਨੇ, ਬਹੁਤ ਸਾਰੀਆਂ ਹੋਰ। ਲੇਕਿਨ ਆ ਜਿਹੜਾ ਇੱਕ ਸੀਰੀਅਸ ਇੰਜਰੀਜ਼ ਜਿਸ ਨੂੰ ਇਨਫਲਿਕਟ ਕੀਤੀਆਂ ਗਈਆਂ, ਉਹਨੂੰ ਅੱਜ ਤੀਸਰੇ ਦਿਨ ਵਿੱਚ ਹਲੇ ਉਹਦੇ ਪੱਟੀ ਮਰਹਮ ਪੱਟੀ ਕੀਤੀ ਗਈ ਆ। ਉਹ ਵੀ ਸ਼ਾਇਦ ਪਤਾ ਲੱਗਿਆ ਕਿ ਅਸੀਂ ਸਾਰੇ ਅੱਜ ਵਿਜ਼ਿਟ ਕਰ ਰਹੇ ਹਾਂ ਤੇ ਮਰਹਮ ਪੱਟੀ ਘੱਟੋ ਘੱਟ ਜ਼ਖਮ ਢੱਕ ਦਈਏ। ਤੁਸੀਂ ਇਹਦੀ ਵੀਡੀਓਜ਼ ਦੇਖੀਆਂ, ਬਹੁਤ ਬੁਰੀ ਤਰ੍ਹਾਂ ਨਾਲ ਇਹਦਾ ਖੂਨੋਂ ਖੂਨ ਸਾਰਾ ਸਰੀਰ। ਮੈਂ ਸਮਝਦਾ ਕਿ ਇਦਾਂ ਇਸ ਤਰ੍ਹਾਂ ਦੀ ਕੁੱਟਮਾਰ ਨਾਲ ਬੰਦਾ ਮਰ ਵੀ ਸਕਦਾ ਸੀਗਾ, ਲੇਕਿਨ ਇਹਨਾਂ ਨੇ ਹਸਪੀਟਲ ਵਿੱਚ ਮੇਰੇ ਹਿਸਾਬ ਨਾਲ ਪੁਲਿਸ ਦੀ ਅਣਗਹਿਲੀ ਔਰ ਹੈਲਥ ਸਿਸਟਮ ਦੋਨਾਂ ਦਾ ਐਕਸਪੋਜ਼ਰ ਹੋ ਗਿਆ। ਔਰ ਮਨੀਸ਼ ਸਿਸੋਡੀਆ ਦਾ ਬਿਆਨ ਜਿਹੜਾ ਸੀਗਾ, ਉਹ ਇਲੈਕਸ਼ਨ ਲੜਨ ਵਾਲਾ ਨਹੀਂ ਹੁਣ ਇਹਨਾਂ ਦਾ ਰਹਿ ਗਿਆ। ਇਹ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਜਿਵੇਂ ਕਿਸੇ ਵੇਲੇ ਅਬਦਾਲੀਆਂ ਤੇ ਦੁਰਾਨੀਆਂ ਤੇ ਮੁਗਲਾਂ ਨੇ ਕੀਤਾ ਜਾਂ ਅੰਗਰੇਜ਼ਾਂ ਨੇ ਕੀਤਾ। ਇਹ ਮਾਨਸਿਕਤਾ ਇਹਨਾਂ ਦੀ ਅੱਜ ਪੰਜਾਬ ਦੇ ਵਿੱਚ ਉਜਾਗਰ ਹੋਈ ਆ। ਅਸੀਂ ਪੰਜਾਬ ਦੇ ਲੋਕਾਂ ਨੂੰ ਮੇਰੀ ਹੱਥ ਬੇਨ ਹੱਥ ਜੋੜ ਕੇ ਅਪੀਲ ਆ ਕਿ ਇਹਨਾਂ ਦਾ।
ਜਵਾਬ ਆਪਾਂ ਠੋਕ ਵਜਾ ਕੇ ਦੇਣਾ, ਘਬਰਾਉਣਾ ਨਹੀਂ ਗਾ। ਔਰ ਮੈਨੂੰ ਦੁੱਖ ਹੋਇਆ ਜਿਹੜੀਆਂ ਔਰਤਾਂ ਨੇ ਉਦੋਂ ਤਾੜੀਆਂ ਮਾਰੀਆਂ ਉੱਥੇ ਇਕੱਠ ਵਿੱਚ, ਸ਼ਾਇਦ ਉਹਨਾਂ ਨੂੰ ਸਾਡੇ ਇਤਿਹਾਸ ਦਾ, ਮਾਈ ਭਾਗੋ ਜੀ ਦਾ ਜਿਹੜਾ ਯੋਗਦਾਨ ਸੀ, ਚਾਲੀ ਮੁਕਤਿਆਂ ਨੂੰ ਜਿਹੜਾ ਉਹਨਾਂ ਨੇ ਦੁਬਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮੁਕਤਸਰ ਦੇ ਢਾਬ ਦੇ ਉੱਤੇ ਜੋੜਿਆ ਔਰ ਬੇਦਾਵਾ ਪਾੜਿਆ, ਉਹ ਸਾਡੀ ਮਾਈ ਭਾਗੋ ਜਿਹੜੀ ਸੀਗੀ, ਉਹ ਮਸ- ਆ- ਆਪ ਮੋੜੇ ਮੋਹਰੇ ਚੱਕ ਕੇ ਮੁਗਲਾਂ ਦੇ ਨਾਲ ਲੜਾਈ ਲੜੀ। ਸਾਡੇ ਦਸਮ ਪਿਤਾ ਦੇ ਅ, ਜਿਹੜਾ ਪਰਿਵਾਰ ਚੋਂ ਮਾਤਾ ਗੁਜਰ, ਜਿਨ੍ਹਾਂ ਨੇ ਆਪਣੇ ਸਾਹਮਣੇ ਆਪਣੇ ਸਾਹਿਬਜ਼ਾਦਿਆਂ ਦਾ, ਆਪਣੇ ਪੁੱਤਰਿਆਂ ਦਾ ਅ, ਸ਼ਹਾਦਤ ਦੇਖੀ, ਲੇਕਿਨ ਉਹਨਾਂ ਨੇ ਆਪਣਾ ਜਿਹੜਾ ਅ, ਅਕੀਦਾ ਸੀ, ਜਿਹੜਾ ਆਪਣਾ ਧਰਮ ਸੀਗਾ, ਉਹਨੂੰ ਬਰਕਰਾਰ ਰੱਖਿਆ। ਇਦਾਂ ਦੀਆਂ ਅਨੇਕਾਂ ਔਰਤਾਂ ਦਾ ਯੋਗਦਾਨ ਆ। ਤੇ ਮੈਨੂੰ ਉਦੋਂ ਦੁੱਖ ਹੋਇਆ ਕਿ ਸਾਡੀਆਂ ਭੈਣਾਂ ਉੱਥੇ ਉਹਨੂੰ ਮਨੀਸ਼ ਸਿਸੋਦੀਆ ਦੇ ਟੁਚੀਅਲ ਬਿਆਨ ਨੂੰ, ਇੱਕ ਪੰਜਾਬ ਦੇ ਅ, ਮਾਨਸਿਕਤਾ ਦੇ ਉੱਤੇ ਹਮਲਾ ਕਰਨ ਵਾਲੇ ਬਿਆਨ ਨੂੰ ਉਹਨਾਂ ਨੇ ਤਾੜੀਆਂ ਮਾਰੀਆਂ, ਬਹੁਤ ਮਾੜੀ ਕੀਤੀ। ਤੇ ਉਹ ਤੋਂ ਵੀ ਮਾੜੀ ਗੱਲ, ਮੁੱਖ ਮੰਤਰੀ ਜਿਹੜਾ ਮੁਸਕਰਾ ਰਿਹਾ ਸੀਗਾ, ਜਿਹੜਾ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਉੱਥੇ ਚੁੱਪ ਕਰਕੇ ਬੈਠਾ ਰਿਹਾ, ਇਹ ਦੱਸਦਾ ਵਾ ਕਿ ਆਮ ਆਦਮੀ ਪਾਰਟੀ ਹੁਣ ਬਦਮਾਸ਼ੀ, ਗੁੰਡਾਗਰਦੀ ਤੇ ਉਤਰੀ ਹੈ। ਪਰ ਮੈਂ ਨਾਲ ਯਕੀਨ ਦਿਵਾਉਣਾ ਚਾਹੁੰਦਾ, ਸ਼ਾਇਦ ਸਿਸੋਡੀਏ ਨੇ ਨਾ ਇਤਿਹਾਸ ਪੜ੍ਹਿਆ ਪੰਜਾਬ ਦਾ, ਨਾ ਉਹਨੂੰ ਸਾਡੇ ਸ਼ਹੀਦਾਂ ਦਾ ਤੇ ਇਸ ਧਰ- ਧਰਤੀ ਤੇ ਜਿਹੜਾ ਖੂਨ ਡੁੱਲ੍ਹਿਆ ਉਹਦੇ ਬਾਰੇ ਕੋਈ ਇਲਮ ਆ, ਨਾ ਕੇਜਰੀਵਾਲ ਨੂੰ ਕੋਈ ਇਲਮ ਆ। ਮੈਂ ਸਮਝਦਾ ਕਿ ਅਗਰ ਇਦਾਂ ਦੀ ਕੋਈ ਗੁੰਡਾਗਰਦੀ ਕਰਨਗੇ ਤੇ ਲੋਕੀ ਮੂੰਹ ਤੋੜ ਜਵਾਬ ਦੇਣ ਵਾਸਤੇ ਪੰਜਾਬ ਵਿੱਚ ਖੜੇ ਨੇ। ਮਸਲਾ ਉੱਠਿਆ ਡਾਕਟਰ ਵਿਜੇ ਸਿੰਗਲਾ, ਚੀਫ ਮਿਨਿਸਟਰ ਪੰਜਾਬ ਦਾ, ਆਪ ਹੀ ਬਿਨਾਂ ਕਿਸੇ ਦੇ ਕਹੇ ਪਬਲਿਕ ਡੋਮੇਨ ਚ ਆਣ ਕੇ ਕਹਿੰਦਾ ਕਿ ਸਾਡਾ ਇੱਕ ਮਿਨਿਸਟਰ ਬਹੁਤ ਕਰਪਟ ਹੈ, ਕਮਿਸ਼ਨ ਮੰਗਦਾ, ਔਰ ਅਸੀਂ ਉਹਦੀ ਆਡੀਓ ਮੇਰੇ ਕੋਲ ਆ, ਤੇ ਉਹ ਕਮਿਸ਼ਨ ਮੰਗਣ ਦੇ ਕੇਸ ਵਿੱਚ ਮੈਂ ਪਰਚਾ ਦਰਜ ਕਰਕੇ ਉਹਨੂੰ ਕੈਬਨਿਟ ਚੋਂ ਵੀ ਕੱਢਤਾ, ਜੇਲ੍ਹ ਭੇਜਤਾ। ਪਿਛਲੇ ਸਾਢੇ ਤਿੰਨ ਸਾਲ ਤੋਂ ਚਲਾਨ ਨਹੀਂ ਪੇਸ਼ ਕੀਤਾ ਗਿਆ। ਔਰ ਹੁਣ ਜਦੋਂ ਉਹਨੂੰ ਅ, ਅ, ਜਿਹੜਾ ਉਹਦਾ ਉਹਨੂੰ ਕਲੀਨ ਚਿੱਟ ਪੰਜਾਬ ਸਰਕਾਰ, ਚੀਫ ਮਿਨਿਸਟਰ, ਇਹਦਾ ਮਤਲਬ ਚੀਫ ਮਿਨਿਸਟਰ ਝੂਠਾ ਸਾਬਤ ਹੋ ਗਿਆ ਕਿ ਮੈਂ ਝੂਠ ਬੋਲਿਆ ਚੀਫ ਮਿਨਿਸਟਰ ਨੇ। ਉਹਨੇ ਇਸ ਕੇਸ ਵਿੱਚ ਇਸੇ ਦੀ ਭਗਵੰਤ ਮਾਨ ਦੀ ਸਰਕਾਰ ਨੇ ਕਲੀਨ ਚਿੱਟ ਦਿੱਤੀ। ਅਨਦਰ ਡਾਊਟਫੁਲ ਫੈਕਟਰ is ਕਿ ਜਿਹੜੀ ਫੋਰੈਂਸਿਕ ਰਿਪੋਰਟ ਹੈ, ਜਿਹੜੀ ਉਹਦੀ ਫੋਰੈਂਸਿਕ ਰਿਪੋਰਟ ਆਉਣੀ ਸੀ ਉਹਦੀ ਆਡੀਓ ਦੀ, ਉਹਦੇ ਵਿੱਚ ਠੱਗੀ ਮਾਰੀ ਗਈ ਆ, ਉਹਦੇ ਨਾਲ ਟੈਂਪਰਿੰਗ ਹੋਈ ਆ। ਉਹ ਮਾਮਲਾ ਅਲੱਗਾ ਤੌਰ ਤੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਚੱਲ ਰਿਹਾ। ਸੋ ਮੈਂ ਇਹ ਕਹੂੰਗਾ ਕਿ ਚੀਫ ਮਿਨਿਸਟਰ ਨੂੰ ਬੜੀ ਬੜੀ ਨਮੋਸ਼ੀ ਦੀ ਗੱਲ ਹੈ ਕਿ ਚੀਫ ਮਿਨਿਸਟਰ ਦੇ ਤੇ ਕਹਿਣ ਤੇ ਐਜ਼ ਅ ਕੰਪਲੇਨੈਂਟ ਕੀਤਾ ਹੋਇਆ ਪਰਚਾ, ਉਹ ਸਰਕਾਰ ਜਿਹੜੀ ਹੈ ਇਹਨਾਂ ਦੀ ਉਸ ਨੂੰ ਕਲੀਨ ਚਿੱਟ ਦੇ ਦਿੱਤੀ ਆ। ਇਹ ਸਾਰੇ ਮਾਮਲੇ ਨੇ ਜਿਹੜੇ, ਠੀਕ ਆ, ਇਹ ਅਗਰ ਆਮ ਆਦਮੀ ਪਾਰਟੀ ਮਿਸਯੂਜ਼ ਕਰ ਰਹੀ ਗਵਰਨਮੈਂਟ ਮਸ਼ੀਨਰੀ ਦਾ, ਪੁਲਿਸ the, but let me tell you one thing, ਇਹ ਸਾਰੇ ਪਬਲਿਕ ਡੋਮੇਨ 'ਚ ਰਹਿਣਗੇ। ਟੋਯੋਟਾ ਹਾਈਲੈਕਸ ਦੀਆਂ ਇੱਕ ਸੌ ਚੁਤਾਲੀ ਗੱਡੀਆਂ ਜਿਹਦੇ 'ਚ ਪੰਦਰਾਂ ਤੋਂ ਇੱਕੀ ਕਰੋੜ ਰੁਪਇਆ ਪੈਸਾ ਖਾਧਾ ਗਿਆ, ਜਾਂ ਪੁਲਿਸ ਵੱਲੋਂ ਪਰਚੇਜ਼ ਕੀਤੀਆਂ ਗਈਆਂ ਬਲਤੇਜ ਪੰਨੂ ਮੀਡੀਆ ਐਡਵਾਈਜ਼ਰ ਦੀ ਮੁਦਾਖਲਤ ਨਾਲ ਰਾਜ ਮੋਟਰਸ ਦੇ ਜ਼ਰੀਏ ਜਿੰਨੀਆਂ ਕਾਰਾਂ ਪੁਲਿਸ ਵਹੀਕਲਸ, ਚਾਹੇ ਉਹ ਸਕਾਰਪੀਓ ਨੇ, ਚਾਹੇ ਉਹ ਥਾਰ ਆ, ਚਾਹੇ ਉਹ ਕੀਆ ਨੇ, ਸ਼ਾਇਦ ਸੈਂਕੜਿਆਂ ਦੀ ਗਿਣਤੀ ਵਿੱਚ ਆ, ਇਹਨਾਂ ਸਾਰੀਆਂ ਵਿੱਚ ਟੋਯੋਟਾ ਹਾਈਲੈਕਸ ਵਾਂਗੂ ਵੀ ਕਮਿਸ਼ਨ ਖਾਧਾ ਗਿਆ। ਇਹ ਸਾਰੇ ਜਾਂਚ ਦੇ ਵਿਸ਼ੇ ਰਹਿਣਗੇ। ਅੱਜ ਤੱਕ ਸਵਾ ਮਹੀਨਾ ਹੋ ਗਿਆ, ਕਿਸੇ ਮੰਤਰੀ ਨੇ।
ਕਿਸੇ ਚੀਫ ਮਿਨਿਸਟਰ ਨੇ, ਕਿਸੇ ਪੁਲਿਸ ਵਾਲੇ ਨੇ ਅੱਜ ਤੱਕ ਸਾਡੇ ਇਲਜ਼ਾਮਾਂ ਨੂੰ ਅਹ, ਨਕਾਰਿਆ ਨਹੀਂਗਾ। ਟੋਯੋਟਾ ਹਾਈਲਕਸ ਦਾ ਕਿਤੇ ਬੋਲੇ ਨਹੀਂਗੇ ਕਿ ਹਾਂ, ਇੰਨਾ ਹੀ ਬੋਲ ਦਿੰਦੇ ਕਿ ਅਸੀਂ ਇਹ ਕਮਿਸ਼ਨ ਨਹੀਂ ਖਾਧਾ। ਇਹਦਾ ਮਤਲਬ ਉਹਨਾਂ ਦੀ ਚੁੱਪੀ ਦੱਸਦੀ ਆ ਕਿ ਉਹਨਾਂ ਨੇ ਸਵੀਕਾਰ ਕੀਤਾ ਇਲਜ਼ਾਮ ਕਿ ਅਸੀਂ ਕਮਿਸ਼ਨ ਖਾਧਾ ਵਾ। ਔਰ ਸਿਰਫ ਟੋਯੋਟਾ ਹਾਈਲਕਸ ਇੱਕ ਸੌ ਚੁਤਾਲੀ ਪਿਕਅਪ ਟਰੱਕਸ ਦੀ ਗੱਲ ਨਹੀਂ ਗੀ। ਹੁਣ ਗੱਲ ਅੱਗੇ ਵੱਧ ਕੇ ਜਿਹੜਾ ਰਾਜ ਮੋਟਰਸ ਦੇ ਜ਼ਰੀਏ ਪੁਲਿਸ ਦੀਆਂ ਸੈਂਕੜੇ ਗੱਡੀਆਂ ਦੀ ਪਰਚੇਸ ਹੋਈ, it is also a subject of inquiry and investigation, and complete follow follow up action will be taken as and when the next government takes charge of this state, ਤਾਂ ਕਿ ਸਾਰਾ ਕੁਝ ਜਿਹੜਾ ਵਾ ਉਹਨੂੰ ਦੁਬਾਰਾ ਲਾਈਨ ਦੇ ਉੱਤੇ ਲਿਆ ਕੇ ਤੇ rule of law, rule of constitution। Baba Saheb Ambedkar ਦੀਆਂ ਫੋਟੋਆਂ ਟੰਗਦੇ ਤਾਂ ਨੇ, ਲੇਕਿਨ ਉਹਨੂੰ ਰੋਜ਼ ਛਿੱਕੇ ਤੇ ਟੰਗ ਕੇ ਉਹਦੇ ਉਲਟ ਕੰਮ ਕਰਦੇ, ਜਿਵੇਂ ਅੱਜ ਦਿਲਵਾਰ ਸਿੰਘ ਦੇ ਅਹ, ਨੂੰ ਇਹਨਾਂ ਨੇ ਕੁੱਟਾਂ ਮਾਰ ਕੇ, ਕੁੱਟ ਮਾਰ ਕੇ ਔਰ ਉਹਦਾ ਸਾਰਾ ਜਿਹੜਾ ਐਫ ਆਈ ਆਰ ਹੈ ਉਹ ਅਣਪਛਾਤੇ ਬੰਦਿਆਂ ਦੇ ਖਿਲਾਫ ਦਰਜ ਹੋਣ ਤੇ ਪੁਲਿਸ ਨੂੰ ਦਬਾਇਆ ਜਾ ਰਿਹਾ।
ਕਿ ਇਹ ਚੁੱਕੀ ਬਲਜਿੰਦਰ ਕੌਰ ਦੀ ਕਰਕੇ ਮੰਨ ਰਹੇ ਨੇ?
ਤੁਸੀਂ ਦੇਖੋ ਨਾ ਗੱਲ, ਇੱਕ ਮਿੰਟ, ਕਿ ਇਹ ਆਦਮੀ ਇੱਕ ਨੋਨ ਓਪੋਨੈਂਟ ਹੈ ਉਹਦਾ, ਉਹਦੇ ਮੁਕਾ ਉਹਦੇ ਖਿਲਾਫ ਗੈਸ ਚੋਰੀ ਦੀਆਂ, ਗੁੰਡਾ ਟੈਕਸ ਪਰਚੀ ਦੀਆਂ ਇਹਦੀਆਂ ਵੀਡੀਓਜ਼ ਲਗਾਤਾਰ ਆ ਰਹੀਆਂ ਇਨ ਪਬਲਿਕ ਡੋਮੇਨ, ਤਾਂ why would anybody else injure him? ਇਹਦੇ ਇਹਦੇ ਜਿਹੜੇ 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 ਬੰਦਿਆਂ ਤੇ ਇਹਨੂੰ ਸ਼ੁਬਾ ਸੀ, ਉਹਨਾਂ ਦਾ ਨਾਮ ਲਿਖਾਤਾ। ਤੁਸੀਂ ਘੱਟੋ ਘੱਟ ਐਫ ਆਈ ਆਰ ਦਾ ਬਾਈ ਨੇਮ ਦਰਜ ਕਰੋ ਨਾ। Investigation is a matter of subsequent everything, ਲੇਕਿਨ ਜਦੋਂ ਆਪਾਂ ਐਫ ਆਈ ਆਰ ਅਣਪਛਾਤੇ ਬੰਦਿਆਂ ਦੇ ਖਿਲਾਫ ਦਰਜ ਕਰਦੇ ਤਾਂ ਸਾਬਤ ਹੋ ਜਾਂਦਾ ਕਿ ਅਸਲ ਦੋਸ਼ੀਆਂ ਤੇ ਗੁਨਾਹਗਾਰਾਂ ਨੂੰ ਪੁਲਿਸ ਉਵੇਂ ਬਚਾ ਰਹੀ ਜਿਵੇਂ ਕਰਨਲ ਬਾਠ ਤੇ ਉਹਦੇ ਮੁੰਡੇ ਦੀ ਕੁੱਟਮਾਰ। ਲੈਂਡ ਪੂਲਿੰਗ ਐਕਸ਼ਨ ਜਿਹੜਾ ਐਕਟ ਸੀਗਾ, ਉਹਦੇ ਤੇ ਵਾਪਸੀ ਯੂ ਟਰਨ, ਇਹ ਪਹਿਲੀ ਜਿੱਤ ਆ। ਔਰ ਇਸ ਤੋਂ ਬਾਅਦ ਜਦ ਜਦ ਕੋਈ ਇਦਾਂ ਦੀ ਜ਼ਿਆਦਤੀ ਹੋਵੇਗੀ, ਨਾ ਸਿਰਫ ਸਾਡੀ ਪਾਰਟੀ ਕਾਂਗਰਸ ਬਲਕਿ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਸਾਹਮਣੇ ਖੜ ਕੇ ਇਹਨਾਂ ਦਾ ਆਪਾਂ ਵਾ- ਆਪਾਂ ਇਹਦਾ ਮੁਕਾਬਲਾ ਕਰਨਾ। ਇਹ ਲੱਖ ਬਦਲਾਖੋਰੀਆਂ ਕਰ ਲੈਣ, ਇਹ ਲੱਖ ਪਰਚੇ ਦਰਜ ਕਰ ਲੈਣ, ਲੇਕਿਨ ਪੰਜਾਬ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਅੰਤ ਵਿੱਚ ਮੇਰੀ ਮੰਗ ਆ, ਪੁਲਿਸ, ਅਗਰ ਕੋਈ ਪੁਲਿਸ ਹੈ ਪੰਜਾਬ 'ਚ, ਅਗਰ ਕੋਈ ਡੀਜੀਪੀ ਨਾਮ ਦੀ ਚੀਜ਼ ਹੈ ਪੰਜਾਬ 'ਚ, ਐਸਐਸਪੀ ਪਟਿਆਲਾ ਨਾਮ ਦੀ ਕੋਈ ਚੀਜ਼ ਹੈ, ਤਾਂ ਦਿਲਵਾਰ ਸਿੰਘ ਵੱਲੋਂ ਲਿਖਾਈ ਗਈ ਸਟੇਟਮੈਂਟ ਦੇ ਆਧਾਰ ਤੇ ਬਾਈ ਨੇਮ ਐਮਐਲਏ ਬਲਜਿੰਦਰ ਕੌਰ ਦੇ ਉੱਤੇ, ਉਹਦੇ ਪਿਓ ਦੇ ਉੱਤੇ, ਉਹਦੇ ਭਾਈ ਦੇ ਉੱਤੇ, ਕੌਰ ਸਿੰਘ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਦੇ ਉੱਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਅਗਰ ਇਹ ਕਹਿੰਦੇ ਨੇ ਕਿ ਅਸੀਂ ਇਹਦੇ ਜਾਂਚ ਕਰਾਂਗੇ, that is a matter of subsequent investigation. F I R just means first information report. First information ਕੌਣ ਦੇ ਰਿਹਾ? ਦਿਲਵਾਰ ਸਿੰਘ ਇੰਜਰਡ, ਅਸੌਲਟਡ ਆਦਮੀ ਦੇ ਰਿਹਾ। ਜੇ ਉਹਦੇ ਤੇ ਪਰਚਾ ਦਰਜ ਨਹੀਂ ਕਰਨਗੇ ਤੇ ਅਗਲਾ ਰਾਹ ਸਾਡੇ ਕੋਲ ਖੁੱਲ੍ਹਾ, ਅਸੀਂ ਹਾਈ ਕੋਰਟ ਵੀ ਜਾਵਾਂਗੇ, ਪੂਰੀ ਡਟ ਕੇ ਉਹਦੀ ਮਦਦ ਮਦਦ ਕਰਾਂਗੇ। ਔਰ ਮੈਂ ਇੱਥੇ ਲਾਸਟ ਵਿੱਚ ਇਹ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਵਾਅਦਾ ਕਰਦੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਅਕਾਲ ਪੁਰਖ ਵਾਹਿਗੁਰੂ ਈਸ਼ਵਰ ਦੀ ਕਿਰਪਾ ਨਾਲ ਸਾਡੀ ਸਰਕਾਰ ਬਣੀ, ਜਿੰਨੇ ਪੰਜਾਬ ਦੇ ਵਿੱਚ ਬਦਲਾਖੋਰੀ ਦੇ ਮਾਮਲੇ ਆਏ ਨੇ, ਜਿਹੜੇ ਆਪੋਜੀਸ਼ਨ ਪਾਰਟੀਆਂ ਤੇ ਜਾਂ ਜਿਹੜੇ ਕੋਈ ਐਕਟਿਵਿਸਟ ਸੀ, ਕਾਰਕੁਨ ਸੀਗੇ, ਜਿਨ੍ਹਾਂ ਲੋਕਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਸੁੱਟਿਆ ਗਿਆ, ਇਹਦੀ ਸਾਰੀ ਰਿਵਿਊ ਹੋਵੇਗੀ। ਇੱਕ ਪੂਰਾ political vendetta commission which should be headed by a retired judge of the High Court, ਔਰ ਉਸ ਨੂੰ ਕੁਆਸੀ ਜੁਡੀਸ਼ੀਅਲ ਪਾਵਰਸ, ਮੈਜਿਸਟ੍ਰੇਟ ਦੀਆਂ ਪਾਵਰਸ ਦੇ ਕੇ ਇਹ ਸਾਰੀ ਦੁਬਾਰਾ ਇੱਕ ਕੇਸਿਸ ਖੋਲ੍ਹ ਕੇ ਔਰ ਜਿਨ੍ਹਾਂ ਲੋਕਾਂ ਨੇ ਪਰਚੇ ਦਰਜ ਕਰਾਏ ਨੇ।
ਉਹਨਾਂ ਦੇ ਖਿਲਾਫ ਸੈਕਸ਼ਨ ਇੱਕ ਸੌ ਬਿਆਸੀ ਦੇ ਤਹਿਤ ਅਸੀਂ ਪੁਖਤਾ ਐਕਸ਼ਨ ਲਵਾਂਗੇ। ਤਾਂ ਮੈਂ ਪੰਜਾਬ 'ਚ ਉਮੀਦ ਕਰਦਾ ਕਿ ਪੰਜਾਬ ਦੇ ਲੋਕ ਆ ਸਿਸੋਡੀਆ ਜਾਂ ਕੇਜਰੀਵਾਲ, ਜਿਹੜੇ ਅ, ਦਿੱਲੀਓਂ ਕੱਢੇ ਹੋਏ ਟੇਂਟਡ ਕਰਪਟ ਲੀਡਰਸ, ਦੋ ਦੋ ਹਜ਼ਾਰ ਕਰੋੜ ਦੇ ਇਹਨਾਂ ਦੇ ਉੱਤੇ ਘੁਟਾਲੇ ਨੇ ਸ਼ਰਾਬ ਦੇ ਔਰ ਕਲਾਸਰੂਮ ਸਕੈਂਡਲ ਦੇ, ਉਹਨਾਂ ਦੇ ਜੇ ਉਹਨਾਂ ਦੇ ਉਹਨਾਂ ਤੋਂ ਆਪਾਂ ਖਹਿੜਾ ਛਡਾਉਣਾ ਵਾ। ਔਰ ਆਮ ਆਦਮੀ ਪਾਰਟੀ ਦੇ ਬਾਨਵੇਂ ਤਿਰਾਨਵੇਂ ਬੰਧੂਆ ਮਜ਼ਦੂਰਾਂ ਨੂੰ ਮੈਂ ਕਹਿਣਾ ਕਿ ਕੁਝ ਥੋੜੀ ਜਾਨ ਰੱਖੋ, ਇਹ ਇੰਨਾ ਕੁਫਰ ਮਤ ਤੋਲੋ, ਇੰਨਾ ਜ਼ੁਲਮ ਮਤ ਢਾਓ ਕਿ ਮੁੜ ਕੇ ਤੁਹਾਨੂੰ ਜਿਹੜਾ ਇਹਦਾ ਜਵਾਬ ਜਿਹੜਾ ਜ਼ਿੰਦਗੀ 'ਚ ਨਾ ਦੇਣਾ ਪਵੇ। ਇਸ ਵਾਸਤੇ ਅੱਜ ਸਾਰੇ ਅਸੀਂ ਸਤਿਕਾਰਯੋਗ ਪਾਰਟੀ ਦੇ ਲੋਕ ਇੱਥੇ ਵਿਜ਼ਿਟ ਕੀਤਾ।